ਆਹ ਸੱਤਵੀਂ ਮੋਹਰ ਆ ਭਾਈ ਜੀ, ਇਹਦੇ ਹੈਗੇ ਨੇ ਤਿੰਨ ਹਿੱਸੇ। ਠੀਕ ਹੈ, ਇਹ ਸੱਤਵੀਂ ਮੋਹਰ ਦੇ ਤਿੰਨ ਹਿੱਸੇ ਨੇ।
ਕਲੀਸਿਆ ਕਾਲ।
ਸੱਤਵੀਂ ਮੋਹਰ ਦੇ ਪਹਿਲੇ ਹਿੱਸੇ ਦੇ ਵਿੱਚ ਸੱਤ ਕਲੀਸਿਆ ਕਾਲ ਖੁੱਲ੍ਹੇ ਨੇ। ਦੂਸਰੇ ਹਿੱਸੇ ਦੇ ਅੰਦਰ ਸੱਤ ਮੋਹਰਾਂ ਖੁੱਲ੍ਹੀਆਂ ਨੇ। ਆਹ ਜਿਹੜਾ ਤੀਸਰਾ ਹਿੱਸਾ ਆ, ਇਹਦੇ ਵਿੱਚ ਸੱਤ ਗਰਜਾਂ ਨੇ। ਠੀਕ ਹੈ, ਮੂਸਾ ਦੇ ਉੱਤੇ ਅੱਗ ਦਾ ਖੰਭਾ ਸੀ। ਯਿਸੂ ਮਸੀਹ ਦੇ ਸਮੇਂ ਅੱਗ ਦਾ ਖੰਭਾ ਯਿਸੂ ਮਸੀਹ ਦੀ ਬੋਡੀ ਦੇ ਅੰਦਰ ਚਲਾ ਗਿਆ। ਫਿਰ 120 ਲੋਕਾਂ ਦਾ ਪਾਰਟ ਆਉਂਦਾ ਆ। ਠੀਕ ਹੈ, ਤਿੰਨ ਹੋ ਗਏ।
ਆਮੀਨ।
ਹੁਣ ਮੂਸਾ ਦੇ ਉੱਤੇ ਅੱਗ ਦਾ ਖੰਭਾ ਸੀ ਕਦੋਂ? 1933 ਵਿੱਚ।
ਵਿਲੀਅਮ ਜੀ।
ਔਰ ਬ੍ਰਦਰ ਬ੍ਰਾਨਮ ਦੀ ਬੋਡੀ ਦੇ ਅੰਦਰ ਕਦੋਂ ਚਲਾ ਗਿਆ ਉਹ ਖੁਦਾ ਅੱਗ ਦਾ ਖੰਭਾ?
1963 ਵਿੱਚ।
1963 ਵਿੱਚ। ਹੁਣ ਯਿਸੂ ਮਸੀਹ, ਮੂਸਾ ਦੇ ਉੱਤੇ ਅੱਗ ਦਾ ਖੰਭਾ, ਨਬੀ ਕਹਿੰਦੇ ਉਹਦਾ ਪਿਤਾ ਹੋਣਾ ਆ। ਯਿਸੂ ਮਸੀਹ ਦੇ ਅੰਦਰ ਉਹਦਾ ਆ ਜਾਣਾ ਪੁੱਤਰ ਹੋਣਾ ਆ, ਤੇ 120 ਲੋਕਾਂ ਦੇ ਉੱਤੇ ਆਉਣਾ, ਇਹ ਪਵਿੱਤਰ ਆਤਮਾ ਹੋਣਾ ਆ। ਅੱਗ ਦਾ ਖੰਭਾ ਮੂਸਾ ਦੇ ਉੱਤੇ, ਯਿਸੂ ਮਸੀਹ ਦੀ ਬੋਡੀ ਦੇ ਅੰਦਰ, ਤੇ ਫਿਰ ਉਹ 120 ਲੋਕਾਂ ਉੱਤੇ ਚਲਾ ਗਿਆ। ਇਸੇ ਤਰੀਕੇ ਨਾਲ 1933 ਵਿੱਚ ਅੱਗ ਦਾ ਖੰਭੇ ਦੇ ਰੂਪ ਵਿੱਚ ਮੂਸਾ ਉੱਤੇ, ਸਾਡੇ ਸਮੇਂ ਦਾ ਮੂਸਾ, ਬ੍ਰਦਰ ਬ੍ਰਾਨਮ, ਉਹ ਅੱਗ ਦੇ ਖੰਭੇ ਦੇ ਰੂਪ ਵਿੱਚ ਆਇਆ।
ਜੀ।
28 ਫਰਵਰੀ 1963 ਨੂੰ ਬ੍ਰਦਰ ਬ੍ਰਾਨਮ ਦੀ ਬੋਡੀ ਅੰਦਰ ਆ ਗਿਆ। ਹੁਣ ਕਿੱਥੇ ਆਊਗਾ? 120 ਲੋਕਾਂ ਉੱਤੇ। ਹਾਂ। ਤੋ ਸੇਮ ਤਸਵੀਰ ਆ, ਇਹਨੂੰ ਕਿਸੇ ਹੋਰ ਵੀ ਤਰੀਕੇ ਨਾਲ, ਆਸਾਨੀ ਤਰੀਕੇ ਨਾਲ ਵੀ ਜਿਹੜੀ ਆ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜਦੋਂ ਵੀ ਪ੍ਰਚਾਰ ਹੋਵੇ।